ਇੱਕ ਅਪੀਲ ਹੈ ਇਹਨਾਂ ਨੂੰ, ਕਿਸਾਨਾਂ ਨੂੰ, ਵੀਰਾਂ ਨੂੰ, ਤੁਸੀਂ ਜਿਹੜਾ ਸਤਾਰਾਂ ਦਾ ਮੋਇਸਚਰ ਆ ਉਹ ਵੇਖ ਕੇ ਲੈ ਕੇ ਆਓ ਤਾਂ ਕਿ ਆਪ ਜੀ ਨੂੰ ਪਰੇਸ਼ਾਨੀ ਨਹੀਂ ਆਵੇ। ਸਾਡੇ ਵੱਲੋਂ ਮੰਡੀਆਂ ਦੀ ਪੂਰੀਆਂ ਫੁੱਲ ਤਿਆਰੀ ਹੈ, ਪੂਰੀਆਂ ਸਾਫ਼ ਸਫਾਈਆਂ, ਕਿਸਾਨਾਂ ਦੇ ਲਈ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਕੀਤੇ ਹੋਏ ਆ।
ਇੱਕ ਦੂਜੇ ਰੀਸ ਨਾਲ ਨਾ ਵੱਢਣ ਫਸਲ, ਕਿਉਂਕਿ ਜ਼ਿਆਦਾ ਸਾਡੇ ਪਤਾ ਕੀ ਹੁੰਦਾ ਵੀ ਮੈਂ ਵੱਢ ਲਈਏ, ਮੈਂ ਝੋਨਾ ਕੱਟ ਲਿਆ ਅਤੇ ਨਾਲ ਦੇ ਗੁਆਂਢੀ ਵੀ ਆਪਾਂ ਵੀ ਵੱਢ ਦਈਏ।
ਬਾਸਮਤੀ ਤਾਂ ਗਈ ਆ, ਕਈ ਨੇ ਐਡਵਾਂਸ ਲਾਈ ਸੀ ਕਿਸੇ ਨੇ, ਉਸ ਤੋਂ ਬਾਅਦ ਇਹਨਾਂ ਨੇ ਸਬਜ਼ੀ ਵਗੈਰਾ ਲਾਉਣੀ ਹੁੰਦੀ ਹੈ, ਗੋਭੀ ਵਗੈਰਾ ਜਾਂ ਹੋਰ ਲਾਉਣਾ ਹੁੰਦਾ ਉਹਨਾਂ ਨੇ ਕੋਈ, ਉਹ ਤਾਂ ਆ ਗਈ ਹੈ, ਬਾਸਮਤੀ ਆ ਗਈ ਪ੍ਰਾਈਵੇਟ ਖਰੀਦ ਦੇ ਵਿੱਚ। ਪਰਮਲ ਜਾਂ ਝੋਨੇ ਦੇ ਰੂਪ ਦੇ ਵਿੱਚ ਜਿਹੜੀ ਸਾਡੀ ਹੋਰ ਵੈਰਾਈਟੀਜ਼ ਆਉਣੀਆਂ ਸੀ, ਝੋਨੇ ਦੀ ਜਿਹੜੀ ਖਰੀਦ ਸਰਕਾਰੀ ਹੈਗੀ ਹੈ ਉਹ 'ਚ ਥੋੜ੍ਹੀ ਜਿਹੀ ਦੇਰੀ ਆ। ਕਿਸਾਨਾਂ ਦੇ ਨਾਲ ਕਈ ਵਾਰ ਗੱਲਾਂ ਬਾਤਾਂ ਹੋਈਆਂ, ਹੋ ਸਕਦਾ ਵੀ ਇਹ ਮੰਗਲਵਾਰ ਸੋਮਵਾਰ ਜਿਹੜੇ ਆਉਂਦੇ ਨੂੰ ਤਾਂ ਸਾਡੀ ਮੰਡੀ 'ਚ ਪੂਰੇ ਭਰਮਾਰ ਅਤੇ ਪੂਰਾ ਰਸ਼ ਹੋਵੇਗਾ ਇਸ ਗੱਲ ਦਾ।
ਸਟੈਪ ਬਾਏ ਸਟੈਪ ਆਪਾਂ ਅੱਗੇ ਵਧੀ ਚੱਲਾਂਗੇ ਅਤੇ ਉਹਨੂੰ ਕਿਸੇ ਨੂੰ ਦਿੱਕਤ ਨਹੀਂ ਆਉਂਦੀ। ਜਦੋਂ ਇੱਕਦਮ ਹੁਣ ਆਪਾਂ ਇੱਕ ਅਕਤੂਬਰ ਜਾ ਕੇ ਜਾਂ ਕਰੀਏ, ਅੱਗੇ ਕਰੀਏ ਖਰੀਦ, ਤਾਂ ਉਹਦੇ ਇੱਕਦਮ ਸਾਰਾ ਕੁਛ ਆ ਜਾਂਦਾ, ਫਿਰ ਸਾਰੀ ਲੇਬਰ ਸਾਰੀ ਸਾਰੀ ਪ੍ਰੋਬਲਮ ਆ ਜਾਂਦੀ ਹੈ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤਾਂ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਚੌਦਾਂ ਤਰੀਕ ਦਾ ਐਲਾਨ ਕੀਤਾ ਗਿਆ ਸੀ। ਮੰਡੀਆਂ ਦੇ ਵਿੱਚ ਹਜੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਝੋਨਾ ਜਿਹੜਾ ਹਜੇ ਨਹੀਂ ਪਹੁੰਚਿਆ, ਹਾਲਾਂਕਿ ਬਾਸਮਤੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਜ਼ਰੂਰ ਪਹੁੰਚਿਆ। ਸਾਰੀ ਜਾਣਕਾਰੀ ਲਵਾਂਗੇ, ਆਪਣੇ ਨਾਲ ਮੰਡੀ ਬੋਰਡ ਦੇ ਚੇਅਰਮੈਨ ਨੇ ਅਮਨਦੀਪ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਤੋਂ ਜਾਣਾਂਗੇ ਕਿ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਕਿਸਾਨਾਂ ਨੂੰ ਕੀ ਕੀ ਮੈਸੇਜ ਹੈ ਸਰਕਾਰ ਵੱਲੋਂ। ਧੰਨਵਾਦ ਜੀ।
ਹਾਂ, ਬਹੁਤ ਬਹੁਤ ਧੰਨਵਾਦ D five channel ਦਾ, ਜੋ ਕਿ ਇਹ ਕਿਸਾਨਾਂ ਨੂੰ ਅਤੇ ਸਾਡੇ ਜਿਹੜੇ ਕਿਸਾਨ ਵੀਰ ਹੈ ਉਹਨਾਂ ਦੀਆਂ ਜੋ ਵੀ ਗਾਈਡਲਾਈਨਸ ਸਰਕਾਰ ਵੱਲੋਂ ਦਿੱਤੀਆਂ ਗਈਆਂ ਉਹ ਮਾਧਿਅਮ ਰਾਹੀਂ ਪਹੁੰਚਾਉਣ ਵਾਸਤੇ ਉੱਦਮ ਉਪਰਾਲਾ ਕੀਤਾ ਹੈ। ਇੱਕ ਜਿਹੜੀ ਜਦੋਂ ਸੀਜ਼ਨ ਸੀਜ਼ਨ ਤੋਂ ਜਿੱਦਾਂ ਬਿਜਾਈ ਸ਼ੁਰੂ ਹੋਣੀ ਹੁੰਦੀ ਹੈ ਉਸ ਦਿਨ ਤੋਂ ਹੀ ਇਸ ਕੰਮ ਦੀਆਂ ਇਸ ਇਸ ਤਰੀਕ ਨੂੰ ਮਤਲਬ ਕਿ ਖਰੀਦ ਸਰਕਾਰੀ ਸ਼ੁਰੂ ਹੋਣੀ ਉਹ ਪਹਿਲਾਂ ਫਿਕਸ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਸਾਨੂੰ ਗਾਈਡਲਾਈਨ ਆ ਜਾਂਦੀਆਂ ਮੰਡੀਆਂ ਦੇ ਫੜ ਆ ਜਿਹੜੇ ਅਤੇ ਉਹ ਉਹਦੇ ਸਾਰੀ ਸਫਾਈ ਹੈ, ਪ੍ਰਬੰਧ ਸਾਰੇ ਸਹੀ ਹੋ ਜਾਣੇ ਚਾਹੀਦੇ ਆ। ਅਸੀਂ ਉਹ ਸਾਰਾ ਇਨਸ਼ੋਰ ਕਰਦੇ ਹਾਂ, ਪਾਣੀ ਦਾ, ਬਾਥਰੂਮ ਦਾ, ਟੋਇਲਟਸ ਦਾ, ਸਾਡੇ ਮੈਨ ਪਾਵਰ ਦਾ, ਸਾਰੇ ਦਾ ਹੀ ਪ੍ਰਬੰਧ ਪਹਿਲਾਂ ਕਰ ਲੈਂਦੇ ਹਾਂ। ਉਸ ਦਾ ਅੱਜ ਚੌਦਾਂ ਤਰੀਕ ਉਹ ਮੁਕਰਰ ਕੀਤੀ ਗਈ ਸੀ ਵੀ ਆਪਾਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ। ਇਸ ਵਾਰ ਥੋੜ੍ਹਾ ਜਿਹਾ ਐਡਵਾਂਸ ਆਇਆ, ਉਹ ਇਸ ਕਰਕੇ ਆਇਆ ਸੀਗਾ ਕਿ ਉਹ ਯਕਦਮ ਜਦੋਂ ਝੋਨਾ ਆ ਜਾਂਦਾ ਤਾਂ ਮੰਡੀਆਂ ਦੇ ਵਿੱਚ ਸਾਡੇ ਕਿਸਾਨ ਵੀਰ ਹੈ ਕੁਛ ਮੋਇਸਚਰ ਵੇਖਦੇ ਨਹੀਂ, ਇੱਕ ਦੂਜੇ ਨੂੰ ਵੇਖੋ ਵੇਖੀ ਆਪਦੀ ਆਪਦੀ ਮਸ਼ੀਨ ਚਲਾ ਲੈਂਦੇ ਆ, ਚਲਾ ਕੇ ਅਤੇ ਇੱਥੇ ਲੈ ਆਉਂਦੇ, ਕਿਉਂਕਿ ਮੋਇਸਚਰ ਸਤਾਰਾਂ ਜਿਹੜਾ ਉਹ ਰਿਕਮੈਂਡਡ ਹੈ। ਸਤਾਰਾਂ ਤੋਂ ਜਦੋਂ ਅਬਵ ਆਉਂਦਾ ਤਾਂ ਉਹ ਸਾਨੂੰ ਇੱਥੇ ਉਹ ਪੈਰਾਮੀਟਰ 'ਚ ਨਹੀਂ ਆਉਂਦਾ, ਤਾਂ ਉਹਦੀ ਜਿਹੜੀ ਆ ਤਲਾਈ ਨਹੀਂ ਹੁੰਦੀ ਗੀ, ਭਾਅ ਨਹੀਂ ਲੱਗਦਾ। ਇਸ ਕਰਕੇ ਉਹ ਫਿਰ ਇੱਥੇ ਬਹਿਣਾ ਪੈਂਦਾ, ਫਿਰ ਇਕੱਠਾ ਬਹਿੰਦਾ, ਫਿਰ ਮੰਡੀਆਂ 'ਚ ਗਲੱਟ ਵੱਜ ਜਾਂਦਾ, ਫਿਰ ਲੰਘਣਾ ਕਰਨਾ ਵੀ ਔਖਾ ਹੁੰਦਾ। ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ, ਪਹਿਲਾ ਉਪਰਾਲਾ ਕੀਤਾ ਇਸ ਕਰਕੇ, ਪਹਿਲਾਂ ਕਿਸੇ ਸਰਕਾਰ ਨੇ ਨਹੀਂ ਸੋਚਿਆ ਵੀ ਥੋੜ੍ਹਾ ਜਿਹਾ ਐਡਵਾਂਸ ਬਿਜਾਈ ਕਰਾ ਕੇ ਅਤੇ ਸਟੈਪ ਬਾਏ ਸਟੈਪ ਕਰਿਆ ਜਾਣੇ। ਤਾਂ ਕਿਉਂਕਿ ਇਸ ਕਰਕੇ ਹੋਇਆ ਸੀ ਕਿਉਂਕਿ ਇਹਨਾਂ ਨੇ ਟੇਲਾਂ ਤੱਕ ਪਾਣੀ ਪਹੁੰਚਾ ਤਾ ਸੀਗਾ। ਪਾਣੀ ਪਹੁੰਚਣ ਕਰਕੇ ਪ੍ਰੋਬਲਮ ਆਉਂਦੀ ਸੀ ਬਿਜਲੀ ਦੀ ਪ੍ਰੋਬਲਮ, ਬਿਜਲੀ ਚੌਵੀ ਘੰਟੇ ਕਰ ਦਿੱਤੀ ਸੀ ਇਹਨਾਂ ਨੇ, ਕੋਈ ਖੇਤਾਂ 'ਚ ਕਿਤੇ ਪ੍ਰੋਬਲਮ ਨਹੀਂ ਆਉਣ ਦਿੱਤੀ, ਇਸ ਕਰਕੇ ਉਹ ਪਹਿਲਾਂ ਲਾਇਆ। ਪਰ ਇਸ ਵਾਰ ਕੁਦਰਤ ਵੱਲੋਂ ਜਿਹੜਾ ਉਤਰਲਾ ਪਾਣੀ ਹੈ ਮੀਂਹ ਦੇ ਰੂਪ ਵਿੱਚ ਬਹੁਤ ਜ਼ਿਆਦਾ ਆ ਗਿਆ, ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਮੋਇਸਚਰ ਹੈ ਇੰਨਾ ਜ਼ਿਆਦਾ, ਕਿਉਂਕਿ ਉਹ 'ਤੇ ਮਸ਼ੀਨ ਵਗੈਰਾ ਨਹੀਂ ਚੱਲਦੀ। ਵੈਸੇ ਝੋਨੇ ਪੂਰੇ ਨਿਸਰੇ ਹੋਏ ਹੋਏ ਆ ਅਤੇ ਤਿਆਰੀ ਦੇ ਵਿੱਚ ਹੈ। ਸਾਡੇ ਵੱਲੋਂ ਮੰਡੀਆਂ ਦੀ ਪੂਰੀਆਂ ਫੁੱਲ ਤਿਆਰੀ ਹੈ, ਪੂਰੀਆਂ ਸਾਫ਼ ਸਫਾਈਆਂ, ਕਿਸਾਨਾਂ ਦੇ ਲਈ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਕੀਤੇ ਹੋਏ ਆ, ਬਸ ਉਹ ਉਹਨਾਂ ਦੀ ਉਡੀਕ ਆ। ਪਰ ਮੇਰੀ ਇੱਕ ਅਪੀਲ ਹੈ ਇਹਨਾਂ ਨੂੰ, ਕਿਸਾਨਾਂ ਨੂੰ, ਵੀਰਾਂ ਨੂੰ, ਤੁਸੀਂ ਜਿਹੜਾ ਸਤਾਰਾਂ ਦਾ ਮੋਇਸਚਰ ਆ ਉਹ ਵੇਖ ਕੇ ਲੈ ਕੇ ਆਓ ਤਾਂ ਕਿ ਆਪ ਜੀ ਨੂੰ ਪਰੇਸ਼ਾਨੀ ਨਹੀਂ ਆਵੇ। ਆਪ ਜੀ ਆਓ, ਆਉਂਦੇ ਸਾਰ ਹੀ ਆਪ ਜੀ ਦਾ ਭਾਅ ਲੱਗ ਜੇ ਅਤੇ ਨਾਲ ਦੀ ਨਾਲ ਸ਼ਾਮ ਨੂੰ ਤੁਸੀਂ ਆਪਦੇ ਘਰ ਜਾ ਸਕਦੇ ਹੋ।
ਜਿਵੇਂ ਚੇਅਰਮੈਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਸਰਕਾਰੀ ਖਰੀਦ ਦੀ ਐਡਵਾਂਸ ਜਿਹੜੀ ਇਸ ਵਾਰ ਮੁਕੱਰਰ ਕੀਤੀ ਹੈ ਸੋਲਾਂ ਸਤੰਬਰ ਹੈ, ਚੌਦਾਂ ਸਤੰਬਰ ਜਿਹੜੀ ਤੁਸੀਂ ਸ਼ੁਰੂ ਕੀਤੀ ਸੀਗੀ, ਇਹਦਾ ਜਿਹੜਾ ਫਾਇਦਾ ਹੈ ਕਿਸਾਨਾਂ ਨੂੰ ਵੀ ਮਿਲੇਗਾ, ਨਾਲ ਕਿਤੇ ਨਾ ਕਿਤੇ ਮੰਡੀ ਦੇ ਅਧਿਕਾਰੀਆਂ ਨੂੰ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਦਿੱਕਤਾਂ ਨਾ ਆਉਣਗੀਆਂ, ਫਾਇਦਾ ਮਿਲੂਗਾ।
ਹਾਂਜੀ ਬਿਲਕੁਲ ਜੀ, ਇਹ ਕਿਸਾਨ ਹਿੱਤ ਹੈ, ਮਤਲਬ ਕਿ ਪਾ ਜਿਹੜੀ ਪਾਰਟੀ ਦੀ ਸੋਚ ਹੈ ਇਹ ਲੋਕਾਂ ਦੀ ਉਸਾਰੂ ਲਈ ਹੈ, ਲੋਕ ਪਰੇਸ਼ਾਨ, ਲੋਕਾਂ ਹਿੱਤ ਹੈ, ਕਿਉਂਕਿ ਆਮ ਆਦਮੀ ਦੀ ਜੋ ਪ੍ਰੋਬਲਮ ਹੈ ਉਹ ਉਹਨਾਂ ਨੂੰ ਹੱਲ ਕਰਨ ਦਾ ਇਹਨਾਂ ਨੇ ਪ੍ਰਾਇਓਰਟੀ ਰੱਖੀ ਵੀ ਪਾਰਟੀ ਨੇ। ਇਹ ਗਰਾਊਂਡ ਲੈਵਲ 'ਤੇ ਜਾਂਦੇ, ਕੋਈ ਚੰਡੀਗੜ੍ਹ ਬੈਠ ਕੇ ਇਹ ਪਲੈਨਿੰਗਸ ਨਹੀਂ ਬਣਦੀਆਂ, ਇੱਥੋਂ ਲੋਕਾਂ ਦੀ ਆਪਦੀ ਪ੍ਰੋਬਲਮ ਉੱਥੇ ਭੇਜਦੇ ਆ, ਉਹ ਪ੍ਰੋਬਲਮ ਸੋਰਟ ਹੁੰਦੀਆਂ। ਇਸੇ ਤਹਿਤ ਇਹ ਕੀਤਾ। ਉਹ ਕਹਿੰਦੇ ਕਿਉਂ ਨਹੀਂ ਹੋ ਸਕਦਾ ਸੀ, ਇਸ ਕਰਕੇ ਹੋ ਸਕਦਾ ਕਿ ਟੇਲਾਂ 'ਤੇ ਪਾਣੀ ਪਹੁੰਚੇ। ਮੈਂ ਪਹਿਲਾਂ ਹੀ ਕਹਿ ਚੁੱਕਿਆ, ਪਾਣੀ ਦੀ ਪ੍ਰੋਬਲਮ ਆਉਂਦੀ ਝੋਨੇ ਲਈ, ਬਿਜਾਈ ਦੀ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਕੱਦੂ ਕਰਨੇ ਪੈਂਦੇ ਵਾਹਣ, ਉਹਨਾਂ ਲਈ ਪਾਣੀ ਜ਼ਰੂਰਤ ਹੈ। ਪਾਣੀ ਕਰਕੇ ਕਈ ਵਾਰ ਡੀਜ਼ਲ ਨਹੀਂ ਹੁੰਦਾ ਤਾਂ ਬਿਜਲੀ ਦੀ, ਬਿਜਲੀ ਵੀ ਚੌ ਚੌਵੀ ਘੰਟੇ ਖੇਤਾਂ 'ਚ ਦਿੱਤੀ ਇਸ ਵਾਰ, ਤਾਂ ਫਿਰ ਪ੍ਰੋਬਲਮ ਹੀ ਕੋਈ ਨਹੀਂ ਸੀ, ਫਿਰ ਜਦੋਂ ਮਰਜ਼ੀ ਬੀਜ ਲੈਂਦੇ। ਫਿਰ ਜਦੋਂ ਰੁੱਤ ਦਾ ਸਮਾਂ ਸੀਗਾ ਉਨੇ ਟਾਈਮ 'ਚ ਬੀਜ ਕੇ ਉਹਨਾਂ ਨੇ ਸਟੈਪ ਬਾਏ ਸਟੈਪ ਸਾਰੇ ਕਿਸਾਨ ਹੌਲੀ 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 ਆ ਜਾਣਗੇ, ਮਹੀਨਾ ਡੇਢ ਮਹੀਨਾ ਚਲੇ ਜੂਗਾ ਤਾਂ ਸਾਰਾ ਸੀਜ਼ਨ ਵਿੱਚ ਸਾਰਾ ਕੁਝ ਕਲੀਅਰ ਹੋ ਜਾਵੇਗਾ।
ਦੋ ਦਿਨ ਦਾ ਸਮਾਂ ਹੋ ਗਿਆ, ਕੋਈ ਝੋਨਾ ਆਉਣਾ ਸ਼ੁਰੂ ਹੋਇਆ ਇੱਥੇ ਕਿਸਾਨਾਂ ਦਾ ਕੋਈ ਨਾ ਕੋਈ ਇੱਕ ਅੱਧੀ ਢੇਰੀ ਕਿਸੇ ਪਿੰਡ ਚੋਂ ਜਾਂ ਕਸਬੇ ਚੋਂ?
ਵੇਖੋ, ਬਾਸਮਤੀ ਤਾਂ ਗਈ ਆ, ਕਈ ਨੇ ਐਡਵਾਂਸ ਲਾਈ ਸੀ ਕਿਸੇ ਨੇ, ਉਸ ਤੋਂ ਬਾਅਦ ਇਹਨਾਂ ਨੇ ਸਬਜ਼ੀ ਵਗੈਰਾ ਲਾਉਣੀ ਹੁੰਦੀ ਹੈ, ਗੋਭੀ ਵਗੈਰਾ ਜਾਂ ਹੋਰ ਲਾਉਣਾ ਹੁੰਦਾ ਉਹਨਾਂ ਨੇ ਕੋਈ, ਉਹ ਤਾਂ ਆ ਗਈ ਹੈ, ਬਾਸਮਤੀ ਆ ਗਈ ਪ੍ਰਾਈਵੇਟ ਖਰੀਦ ਦੇ ਵਿੱਚ। ਪਰ ਜਿਹੜਾ ਪਰਮਲ ਜਾਂ ਝੋਨੇ ਦੇ ਰੂਪ ਦੇ ਵਿੱਚ ਜਿਹੜੀ ਸਾਡੀ ਹੋਰ ਵਰਾਇਟੀਜ਼ ਆਉਣੀਆਂ ਸੀ ਝੋਨੇ ਦੀ ਜਿਹੜੀ ਖਰੀਦ ਸਰਕਾਰੀ ਹੈਗੀ ਹੈ, ਉਹ 'ਚ ਥੋੜ੍ਹੀ ਜਿਹੀ ਦੇਰੀ ਆ। ਸਾਨੂੰ ਅਨੁਮਾਨ ਹੈਗਾ, ਕਿਸਾਨਾਂ ਦੇ ਨਾਲ ਕਈ ਵਾਰ ਗੱਲਾਂ ਬਾਤਾਂ ਹੋਈਆਂ, ਹੋ ਸਕਦਾ ਵੀ ਇਹ ਮੰਗਲਵਾਰ ਸੋਮਵਾਰ ਜਿਹੜੇ ਆਉਂਦੇ ਨੂੰ ਤਾਂ ਸਾਡੀ ਮੰਡੀ 'ਚ ਪੂਰੇ ਭਰਮਾਰ ਅਤੇ ਪੂਰਾ ਰਸ਼ ਹੋਵੇਗਾ ਇਸ ਗੱਲ ਦਾ।
ਯਾਨੀ ਕਿ ਪਿੰਡਾਂ ਦੀਆਂ ਜਿਹੜੀਆਂ ਮੰਡੀਆਂ ਉੱਥੇ ਵੀ ਪਹੁੰਚ ਸਕਦੀ ਹੈ ਜਦੋਂ ਮਰਜ਼ੀ।
ਸੇਮ ਹੀ ਹੁੰਦਾ ਜੀ, ਕਾਰਨ ਇਹ ਆ ਵੀ ਜਿਨ੍ਹਾਂ ਨੇ ਆਪਦੀ ਪਿੰਡ ਦੀ ਮੰਡੀ ਦੇ ਵਿੱਚ ਉਹਨਾਂ ਦੀ ਆੜ੍ਹਤ ਆ ਉੱਥੇ ਸੁੱਟਦੇ ਆ, ਫਿਰ ਉਹ ਸ਼ਹਿਰ ਵਾਲੇ ਸ਼ਹਿਰ ਆ ਜਾਂਦੇ। ਜ਼ਰੂਰੀ ਨਹੀਂ ਹੈਗਾ ਵੀ ਸ਼ਹਿਰ 'ਚ ਭਾਅ ਜਲਦੀ ਛੇਤੀ ਲੱਗ ਜਾਂਦਾ, ਪਿੰਡ 'ਚ ਨਹੀਂ ਲੱਗਦਾ। ਸਾਰੇ ਪਾਸੇ ਸੇਮ ਹੀ ਸਾਡੀ ਪ੍ਰਕਿਰਿਆ ਚੱਲਦੀ, ਕਿਉਂਕਿ ਸਾਰੇ ਪਾਸੇ ਅਧਿਕਾਰੀ ਲੱਗੇ ਆ, ਹਰ ਇੱਕ ਮੰਡੀਆਂ ਦਾ ਪ੍ਰਬੰਧਕ ਹਰ ਇੱਕ ਤਰ੍ਹਾਂ ਦਾ ਲੱਗੇ ਹੋਏ ਆ।
ਆੜ੍ਹਤੀ ਭਾਈਚਾਰਾ ਸਹਿਮਤ ਹੈ?
ਆੜ੍ਹਤੀਏ ਤਾਂ ਜੀ ਪੂਰੇ ਖੁਸ਼ ਹੈ, ਸਾਡੇ ਕੋਲ ਫਸਲ ਆਊਗੀ, ਕਿਉਂਕਿ ਇਹਨਾਂ ਦੀ ਰਿਕਵਰੀ ਇਸ ਚੀਜ਼ 'ਤੇ ਹੀ ਹੋਣੀ ਹੁੰਦੀ ਹੈ। ਅਤੇ ਇਹ ਤਾਂ ਬਹੁਤ, ਇਹ ਤਾਂ ਮੇਰੇ ਹਿਸਾਬ ਨਾਲ ਸਾਰਿਆਂ ਨੇ ਆਪਦੀਆਂ ਗੱਦੀਆਂ ਦੇ ਉੱਤੇ ਪੂਰੀ ਧੂਫ ਬੱਤੀ ਕਰਕੇ ਪੂਰੀ ਸਜਾਈਆਂ ਵੀ ਹੈ, ਇਸ ਕਰਕੇ ਵੀ ਛੇਤੀ ਛੇਤੀ ਸ ਫਸਲ ਆਵੇ ਅਤੇ ਆਪਦੀਆਂ ਸਾਡੀਆਂ ਭਰਪਾਈਆਂ ਜੋ ਇਹਨਾਂ ਨੇ ਪਹਿਲਾਂ ਉੱਥੇ ਕਰਜ਼ੇ ਦੇ ਰੂਪ ਵਿੱਚ ਕਿਸਾਨਾਂ ਨੂੰ ਦਿੱਤੇ, ਉਹਨੇ ਰਿਕਵਰੀ ਹੋਣੀ ਹੁੰਦੀ ਹੈ। ਬੜੀ ਖੁਸ਼ੀ ਮਨਾ ਰਹੇ ਸਾਰੇ ਇਸ ਗੱਲ ਦੀ ਜੀ।
ਇਸ ਵਾਰ ਲੱਗਦਾ ਹੈ ਕਿਤੇ ਨਾ ਕਿਤੇ, ਕਿਉਂਕਿ ਚਲੋ ਪਰਮਾਤਮਾ ਦੀ ਕਿਰਪਾ ਹੈ, ਆਪਣੇ ਜ਼ਿਲ੍ਹੇ ਦੇ ਵਿੱਚ ਤਾਂ ਚਲੋ ਹੜ੍ਹਾਂ ਤੋਂ ਬਚਾ ਰਿਹਾ, ਹੜ੍ਹਾਂ ਕਰਕੇ ਕਿਤੇ ਨਾ ਕਿਤੇ ਝੋਨਾ ਡੈਮੇਜ ਹੋਇਆ ਹੋਵੇ, ਇਸ ਵਾਰ ਜਿਹੜਾ ਝੋਨੇ ਦੀ ਜਿਹੜੀ ਆਮਦ ਆ ਉਹ ਘੱਟ ਹੋਊਗੀ?
ਵੇਖੋ ਜੀ, ਡੈਮੇਜ ਝੋਨਾ ਇੱਕ ਫਸਲ ਪਾਣੀ ਦੀ ਮੰਗ ਕਰਦਾ ਇਹ, ਇਸ ਕਰਕੇ ਇਹਨੂੰ ਕੋਈ ਬਹੁਤ ਸਾਡੇ ਇਲਾਕੇ ਵਿੱਚ ਪ੍ਰੋਬਲਮ ਨਹੀਂ ਆਈ। ਹਾਂ, ਸਾਡੇ ਝੋਨੇ ਦੇ ਵਿੱਚ ਮਗਲੇ ਪੱਕਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮਗਰਲੇ ਪੰਦਰਾਂ ਵੀਹ ਦਿਨ ਆ, ਉਹਦੇ 'ਚ ਪਾਣੀ ਬਹੁਤ ਖੜ੍ਹ ਗਿਆ ਸੀਗਾ, ਪਰ ਸਾਡੇ ਕਿਸਾਨ ਅਤੇ ਇੰਨੇ ਉੱਪਰ ਉੱਦਮੀ ਹੈ, ਇਹਦਾ ਆਪਣੇ ਦਰਿਆਵਾਂ ਨੂੰ ਵੀ ਬੰਨ੍ਹ ਲਾ ਲਿਆ ਇਹਨਾਂ ਨੇ, ਵੱਡੇ ਵੱਡੇ ਦਰਿਆਵਾਂ ਦੇ ਜਿਹੜੇ ਉਛਾਲ ਸੀ ਉਛਾਲਾਂ ਨੂੰ ਬੰਨ੍ਹ ਲਾ ਲਿਆ, ਪਰ ਜਿਹੜੇ ਸਾਡੇ ਇਲਾਕੇ 'ਚ ਇੰਨਾ ਪਾਣੀ ਨਹੀਂ ਆਇਆ ਸੀ। ਪਰ ਡਰੇਨਾਂ ਥਰੂ ਅਤੇ ਪਾਣੀ ਜਿਹੜਾ ਬਾਰਿਸ਼ ਦਾ ਇੰਨਾ ਜ਼ਿਆਦਾ ਡਿੱਗਣ ਕਰਕੇ ਖੇਤਾਂ 'ਚ ਪਾਣੀ ਜ਼ਰੂਰ ਖੜ੍ਹ ਗਿਆ, ਪਰ ਇਹਨਾਂ ਨੇ ਕਿਵੇਂ ਨਾ ਕਿਵੇਂ ਸਾਰਾ ਪਾਣੀ ਪਿੰਡਾਂ ਦੇ ਇੱਕ ਦੂਜੇ ਸਹਿਯੋਗ ਦੇ ਨਾਲ ਸਾਰਾ ਬਾਹਰ ਆਊਟ ਕਰਤਾ। ਹੁਣ ਉਹ ਬਸ ਸਿਰਫ ਦੋ ਚਾਰ ਧੁੱਪਾਂ ਲੱਗਣਗੀਆਂ ਤਾਂ ਉਹ ਥੱਲੜਾ ਸਾਫ਼ ਹੋ ਜਦੋਂ ਸਾਡੀਆਂ ਮਸ਼ੀਨਾਂ ਚੱਲ ਬਹੁਤ ਵਧੀਆ ਆਮਦ, ਬੜਾ ਸੋਹਣਾ ਝਾੜ ਵੀ ਬਹੁਤ ਵਧੀਆ ਹੈ ਇਸ ਗੱਲ।
ਪੂਰੀ ਆਮਦ ਹੋਊਗੀ ਇਸ ਵਾਰ। ਤਾਂ ਇੱਧਰ ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਕਿਉਂਕਿ ਕਿਸਾਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ। ਹੁਣ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਸਰਕਾਰ ਨੇ ਜੋ ਕਿਸਾਨਾਂ ਵਾਸਤੇ ਇਹ ਬੈਨੀਫਿਟ ਦੇਣ ਦੀ ਕੋਸ਼ਿਸ਼ ਕੀਤੀ ਹੈ, ਐਡਵਾਂਸ ਆ ਜਿਹੜੀ ਇਹ ਤਰੀਕ ਦਾ ਐਲਾਨ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਨਹੀਂ, ਇਹ 'ਚ ਬਹੁਤ ਵਧੀਆ ਜੀ, ਜੇ ਕਿਸਾਨਾਂ ਨੂੰ ਇਸ ਨਾਲ ਸਹੂਲਤ ਮਿਲੂਗੀ, ਆੜ੍ਹਤੀਆਂ ਨੂੰ ਵੀ ਇਸ ਨਾਲ ਸਹੂਲਤ ਮਿਲੂ, ਕਿਉਂਕਿ ਜੇ ਬਾਈ ਸਟੈਪ ਬਾਈ ਸਟੈਪ ਆਪਾਂ ਅੱਗੇ ਵਧੀ ਚੱਲਾਂਗੇ ਤਾਂ ਉਹਨੂੰ ਕਿਸੇ ਨੂੰ ਦਿੱਕਤ ਨਹੀਂ ਆਉਂਦੀ। ਜਦੋਂ ਇੱਕਦਮ ਹੁਣ ਆਪਾਂ ਇੱਕ ਅਕਤੂਬਰ ਜਾ ਕੇ ਜਾਂ ਕਰੀਏ ਅੱਗੇ ਕਰੀਏ ਖਰੀਦ, ਤਾਂ ਉਹਦੇ ਇੱਕਦਮ ਸਾਰਾ ਕੁਛ ਆ ਜਾਂਦਾ, ਫਿਰ ਸਾਰੀ ਲੇਬਰ ਸਾਰੀ ਸਾਰੀ ਪ੍ਰੋਬਲਮ ਆ ਜਾਂਦੀ ਹੈ। ਮੰਡੀਆਂ ਥਾਂ ਜਿਹੜੀਆਂ ਆਮ ਪਿੰਡਾਂ ਵਾਲੀਆਂ ਮੰਡੀਆਂ, ਉਹ ਛੋਟੀਆਂ ਛੋਟੀਆਂ, ਉੱਥੇ ਜਗ੍ਹਾ ਦੀ ਪ੍ਰੋਬਲਮ ਬਹੁਤ ਆਉਂਦੀ, ਲੜਾ ਲੜਾਈ ਹੁੰਦੀ ਹੈ। ਇਹਨਾਂ ਬਹੁਤ ਵਧੀਆ ਚੀਜ਼ ਹੈ ਇਹ, ਮਤਲਬ ਵੀ ਅੱਗੇ ਹੋ ਗਈ। ਹੁਣ ਜਿਵੇਂ ਜਿਵੇਂ ਕਿਉਂਕਿ ਵਰਾਇਟੀਆਂ ਜ਼ਿਆਦਾ ਅੱਜ ਕੱਲ੍ਹ ਝੋਨੇ ਦੀਆਂ, ਉਹ ਫਿਰ ਕਈ ਤਾਂ ਹੁਣ ਆਏ ਪਏ ਝੋਨੇ ਅਤੇ ਕਈ ਹਜੇ ਦਸ ਪੰਦਰਾਂ ਦਿਨ ਨਹੀਂ ਆਉਂਦੇ। ਉਹ ਮਤਲਬ ਜਿਵੇਂ ਜਿਵੇਂ ਆਈ ਜਾਣਗੇ ਉਵੇਂ ਉਵੇਂ ਸ਼ਹਿਰ ਆਈ ਜਾਣੇ ਜਾਂ ਮੰਡੀ ਵਗੀ ਮਤਲਬ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਰਸ਼ ਨਹੀਂ ਆਉਂਦਾ ਕਿਤੇ ਵੀ। ਹਾਂ
ਯਾਨੀ ਕਿ ਪਹਿਲਾਂ ਲੋਕਾਂ ਨੂੰ ਇਹ ਹੁੰਦਾ ਸੀਗਾ, ਕਿਸਾਨਾਂ ਨੂੰ ਵੀ ਹਜੇ ਸਰਕਾਰੀ ਖਰੀਦ ਦਾ ਐਲਾਨ ਹੀ ਨਹੀਂ ਕੀਤਾ ਗਾ ਅਤੇ ਝੋਨਾ ਬਿਲਕੁਲ ਪੱਕਿਆ ਪਿਆ, ਕਿਵੇਂ ਕਰਾਂਗੇ?
ਹਾਂਜੀ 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 ਝੋਨਾ ਉਹ ਫਿਰ ਹਾਂ ਉਹਨਾਂ ਨੂੰ ਮਜਬੂਰੀ,
ਫਿਰ ਇੱਕਦਮ ਜਦੋਂ ਪੱਕਦਾ ਸੀ ਲੋਕ ਇੱਕਦਮ ਲੈ ਕੇ ਆਉਂਦੇ ਸੀ।
ਉਹਨਾਂ ਫਿਰ ਮਜਬੂਰੀ।
ਇਸ ਵਾਰ ਉਹ ਚੀਜ਼ ਦੀ ਦਿੱਕਤ ਨਹੀਂ ਆਉਣੀ।
ਹਾਂ, ਨਹੀਂ ਨਹੀਂ, ਉਹ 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 ਮਜਬੂਰੀ ਹੁੰਦੀ ਆਪਣੀ, ਪਰ ਉਹਨਾਂ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਹੁਣ ਉਹ ਕੀ ਕਰਨਗੇ, ਜਿਵੇਂ ਜਿਵੇਂ ਆਊਗਾ ਇੱਥੇ ਆਈ ਜਾਊਗਾ। ਅੱਗੇ ਕੀ ਹੁੰਦਾ ਸੀ, ਜਦੋਂ ਵੀ ਲੇਟ ਹੋ ਜਾਂਦੀ, ਹੁਣ ਸਾਰੇ ਜਿਹੜੇ ਪਿੰਡਾਂ ਵਾਲੇ ਕਿਸਾਨ ਹੈ, ਸਾਡੇ ਪਿੰਡ ਮੰਡੀ ਹੈ, ਦਾਣਾ ਮੰਡੀ ਹੈ ਹੁਣ, ਪਰ ਸਾਨੂੰ ਜਿਹੜਾ ਸੀ ਅੱਗੇ ਐਡਵਾਂਸ ਆਉਂਦਾ ਸੀ ਝੋਨਾ, ਉਹ ਅਸੀਂ ਸਾਨੂੰ ਮਜਬੂਰੀ ਸ਼ਹਿਰ ਲਿਆਉਣਾ ਪੈਂਦਾ ਸੀ, ਕਿਉਂਕਿ ਪਿੰਡ ਦਾ ਸੀ ਉਹ ਚੱਲਦਾ ਨਹੀਂ ਹੁੰਦਾ ਕੰਮ, ਇੱਥੇ ਵਿਕ ਜਾਂਦਾ ਸੀ ਪ੍ਰਾਈਵੇਟ ਉਹਦੀ। ਉਹ ਵਧੀਆ ਹੋ ਗਿਆ ਕੰਮ ਵੀ ਜਿਹੜਾ ਆਪਾਂ ਨੂੰ ਐਡਵਾਂਸ ਖਰੀਦ ਕਰਨ ਨਾਲ ਨਾ, ਅਤੇ ਸਾਰਿਆਂ ਨੂੰ ਸਹੂਲਤ ਮਿਲੂਗੀ, ਲੇਬਰ ਨੂੰ ਵੀ, ਆੜ੍ਹਤੀਆਂ ਨੂੰ ਵੀ, ਕਿਸਾਨਾਂ ਨੂੰ। ਹਾਂਜੀ।
ਜਿਵੇਂ ਹੁਣ ਅੱਗੇ ਕਿਤੇ ਨਾ ਕਿਤੇ ਜਿਹੜੇ ਸਵਾਲ ਖੜ੍ਹੇ ਕਰਦੇ ਸੀ ਕਿਸਾਨ ਮੋਇਸਚਰ ਨੂੰ ਲੈ ਕੇ, ਹੁਣ ਜਿਹੜੇ ਸਤਾਰਾਂ ਦਾ ਐਲਾਨ ਕੀਤਾ, ਜਿਵੇਂ ਹੁਣ ਚੇਅਰਮੈਨ ਸਾਹਿਬ ਨੇ ਦੱਸਿਆ, ਕਿਸਾਨ ਸਹਿਮਤ ਹੋਣਗੇ ਇਸ ਚੀਜ਼ ਦੇ ਨਾਲ? ਫਿਰ ਜਿਵੇਂ ਹੁਣ ਇਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਜ਼ਰੂਰ ਜਿਹੜਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਮੰਡੀਆਂ ਦੇ ਵਿੱਚ ਜੋ ਝੋਨਾ ਲੈ ਕੇ ਆਉਣਗੇ ਕੋਈ ਦਿੱਕਤ ਨਾ ਆਵੇ।
ਹਾਂਜੀ, ਦੇਖੋ ਜੀ, ਕਿਸਾਨ ਵੀ ਕਈ ਤਰ੍ਹਾਂ ਦੇ ਹੁੰਦੇ, ਸਾਰੇ ਸਾਰੇ ਤਾਂ ਸਹਿਮਤ ਨਹੀਂ ਹੁੰਦੇ ਇੱਕੇ ਗੱਲ 'ਤੇ, ਪਰ ਆਪਣੀ ਆਪਾਂ ਵੀ ਬੇਨਤੀ ਕਰਦੇ ਹਾਂ, ਚੇਅਰਮੈਨ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਇੱਕ ਦੂਜੇ ਰੀਸ ਨਾਲ ਨਾ ਵੱਢਣ ਫਸਲ, ਕਿਉਂਕਿ ਜ਼ਿਆਦਾ ਸਾਡੇ ਪਤਾ ਕੀ ਹੁੰਦਾ ਵੀ ਮੈਂ ਵੱਢ ਲਈਏ, ਮੈਂ ਝੋਨਾ ਕੱਟ ਲਿਆ ਅਤੇ ਨਾਲ ਦੇ ਗੁਆਂਢੀ ਵੀ ਜਦੋਂ ਆਪਾਂ ਵੀ ਵੱਢ ਦਈਏ, ਉਹ ਮਸ਼ੀਨ ਆ ਗਈ, ਫਿਰ ਮਸ਼ੀਨ ਵਾਲੇ ਵੀ ਹੁੰਦੇ ਪਿੰਡਾਂ ਦੇ ਆ, ਉਹ ਕਹਿੰਦੇ ਯਾਰ ਫਲਾਨੇ ਵਢਾ ਲਿਆ, ਸਾਨੂੰ ਫੇਰ ਆਉਣਾ ਪਊ, ਤੂੰ ਵੀ ਵਢਾ ਲਾ। ਇਹ ਚੀਜ਼ ਨਹੀਂ ਸੋਚਣਾ ਚਾਹੀਦਾ ਵੀ ਜੇ ਆਪਾਂ ਪਹਿਲਾਂ ਵੱਢਦੇ ਹਾਂ, ਕੱਚਾ ਝੋਨਾ ਵੱਢਦੇ ਹਾਂ ਅਤੇ ਮੰਡੀ ਦਸ ਪੰਦਰਾਂ ਦਿਨ ਬੈਠਣਾ ਪੈਂਦਾ, ਉਹ ਪ੍ਰੋਬਲਮ ਆਉਂਦੀ ਆਪਣੀ ਥੋੜ੍ਹੀਆਂ ਆਪਾਂ ਨੂੰ ਥੋੜ੍ਹਾ ਸਮਝਦਾਰ ਬਣਨਾ ਪਊ ਨਾ, ਸਾਰਾ ਕੁਛ ਸਰਕਾਰ 'ਤੇ ਨਾ ਸਿੱਟੀਏ ਆਪਾਂ ਵੀ ਆਪਾਂ ਵੱਢ ਕੇ ਗਿੱਲਾ ਝੋਨਾ ਸਿੱਟਤਾ, ਮੁੜ ਕੇ ਸਰਕਾਰ ਨੂੰ ਹਾਂ ਸਰਕਾਰ ਮਾੜੀ ਲੈਂਦੀ ਨਹੀਂ, ਉਹ ਨਹੀਂ। ਗਿੱਲੇ ਝੋਨੇ ਕੌਣ ਲਊ? ਆੜ੍ਹਤੀਆਂ ਨੇ ਲੈਣਾ ਹੈ ਕਿ ਨਹੀਂ? ਇਹ ਆਪਾਂ ਨੂੰ ਸੋਚਣਾ ਪਊਗਾ ਕਿ ਕਿਸਾਨਾਂ ਨੂੰ ਚਾਹੀਦਾ ਵੀ ਆਪਦੇ ਝੋਨਾ ਸੁਕਾ ਕੇ ਵੱਢਣ। ਠੀਕ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਕਿ ਜਿਹੜਾ ਸਰਕਾਰ ਵੱਲੋਂ ਚੌਦਾਂ ਸਤੰਬਰ ਦਾ ਸਰਕਾਰੀ ਖਰੀਦ ਦਾ ਐਲਾਨ ਕੀਤਾ ਸੀਗਾ ਝੋਨੇ ਦਾ, ਤੇ ਹਾਲਾਂਕਿ ਕਿਤੇ ਨਾ ਕਿਤੇ ਜਿਹੜਾ ਝੋਨੇ ਦੀ ਆਮਦ ਹੈ ਜਿਹੜੀ ਨਹੀਂ ਆਉਣੀ ਸ਼ੁਰੂ ਹੋਈ ਹੈ ਜੇ ਮੰਡੀਆਂ ਦੇ ਵਿੱਚ, ਸਿਰਫ ਤੇ ਸਿਰਫ ਜਿਹੜਾ ਬਸਪਤੀ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਪਹੁੰਚ ਰਿਹਾ ਹੈ। ਤਾਂ ਸਾਰੀ ਜਾਣਕਾਰੀ ਵੀ ਜਿਹੜੀ ਸਾਹਮਣੇ ਰੱਖੀ ਹੈ ਕਿ ਕਿਸਾਨਾਂ ਨੂੰ ਬਹੁਤ ਫਾਇਦਾ ਮਿਲੂਗਾ, ਕਿਉਂਕਿ ਐਡਵਾਂਸ ਜੋ ਤਰੀਕ ਦਾ ਐਲਾਨ ਕੀਤਾ, ਜਿਵੇਂ ਹੁਣ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਐਡਵਾਂਸ ਤਰੀਕ ਦਾ ਜਿਹੜਾ ਐਲਾਨ ਕੀਤਾ, ਤਾਂ ਇਸ ਦਾ ਕਿਸਾਨਾਂ ਨੂੰ ਬਹੁਤ ਬੈਨੀਫਿਟ ਮਿਲੂਗਾ। ਜਿਵੇਂ ਸਤਾਰਾਂ ਮੋਇਸਚਰ ਦੀ ਗੱਲ ਕੀਤੀ ਗਈ ਹੈ, ਸੁੱਕਾ ਝੋਨਾ ਜਿਵੇਂ ਹੁਣ ਕਿਸਾਨਾਂ ਨੇ ਸਿੱਧਾ ਤੌਰ 'ਤੇ ਕਹਿ ਤਾ ਹੈ ਕਿ ਕਿਸਾਨਾਂ ਨੂੰ ਵੀ ਜਿਹੜਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਤਾਂ ਦਸ ਤੋਂ ਪੰਦਰਾਂ ਦਿਨ ਤੱਕ ਆ ਜਿਹੜਾ ਝੋਨਾ ਬਿਲਕੁਲ ਤਿਆਰ ਹੋ ਜਾਏਗਾ। ਤਾਂ ਉਸ ਤੋਂ ਪਹਿਲਾਂ ਜਿਵੇਂ ਜਿਵੇਂ ਝੋਨੇ ਦੀ ਜਿਹੜੀ ਪਕਾਈ ਹੋਊਗੀ, ਝੋਨਾ ਤਿਆਰ ਹੋਊਗਾ, ਉਸੇ ਤਰੀਕੇ ਦੇ ਨਾਲ ਜਿਹੜਾ ਕਿਸਾਨ ਆਪੋ ਆਪਣੀ ਮੰਡੀਆਂ ਦੇ ਵਿੱਚ, ਭਾਵੇਂ ਕਿ ਉਹ ਸ਼ਹਿਰ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਜਾਂ ਕਿਤੇ ਵੀ ਪਿੰਡਾਂ ਦੇ ਵਿੱਚ ਮੰਡੀਆਂ, ਉੱਥੇ ਲਿਜਾ ਕੇ ਜਿਹੜਾ ਆਪਦਾ ਝੋਨਾ ਵੇਚ ਸਕਦੇ ਹੈ। Gurjeet Singh Armana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।